ਸਵਾਗਤ ਹੈ ਜੀ ਤੁਹਾਡਾ PUNJAB GYAN DARPAN channel ਤੇ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਰਿਟਾਇਰਡ ਸੂਬੇਦਾਰ ਗੁਰਤੇਜ ਸਿੰਘ ਅੱਜ ਫਿਰ ਤੁਹਾਡੇ ਨਾਲ ਇੱਕ ਵੀਡੀਓ ਦੇ ਜ਼ਰੀਏ ਇੱਕ ਜ਼ਰੂਰੀ ਜਾਣਕਾਰੀ ਸਾਂਝੀ ਕਰ ਰਿਹਾ। ਇਹ ਜਾਣਕਾਰੀ ਹੈ ਜੀ ਤੁਹਾਡੇ ਘਰ, ਜ਼ਮੀਨ, ਜਾਇਦਾਦ, ਪ੍ਰਾਪਰਟੀ ਤੇ Registry ਦੇ ਸੰਬੰਧ ਵਿੱਚ। ਅੱਜ ਤੱਕ ਅਸੀਂ ਇਹੀ ਸੁਣਦੇ ਆਏ ਹਾਂ ਕਿ ਜੇਕਰ ਸਾਡੇ ਕੋਲ ਸਾਡੀ ਪ੍ਰਾਪਰਟੀ ਦੀ Registry ਹੈ ਤਾਂ ਅਸੀਂ ਉਹਦੇ ਕਾਨੂੰਨੀ ਤੌਰ ਤੇ ਮਾਲਕ ਹਾਂ, ਹੁਣ ਟੈਨਸ਼ਨ ਲੈਣ ਦੀ ਕੋਈ ਲੋੜ ਨਹੀਂ ਹੈ। ਪਰ ਪਿਛਲੇ ਦਿਨੀ ਭਾਰਤ ਦੀ ਮਾਣਯੋਗ ਸਰਵਉੱਚ ਅਦਾਲਤ ਸੁਪਰੀਮ ਕੋਰਟ ਦੇ ਇੱਕ ਫੈਸਲੇ ਨੇ Registry ਕਰਕੇ ਜ਼ਮੀਨ, ਜਾਇਦਾਦ, ਘਰਾਂ ਦੇ ਮਾਲਕ ਬਣੇ ਬੈਠੇ ਕਰੋੜਾਂ ਲੋਕਾਂ ਨੂੰ ਇਹ ਸੋਚਣ ਲਈ ਮਜਬੂਰ ਕਰ ਦਿੱਤਾ ਹੈ ਕਿ ਹੁਣ Registry ਤੋਂ ਇਲਾਵਾ ਹੋਰ ਕੀ ਕੁਝ ਚਾਹੀਦਾ ਜਿਹਦੇ ਕਰਕੇ ਅਸੀਂ ਆਪਣੇ ਘਰ ਦੇ ਕਾਨੂੰਨੀ ਮਾਲਕ ਜਿਹੜੇ ਬਣ ਸਕਦੇ ਹਾਂ। ਤੁਹਾਡੇ ਸਭ ਦੇ ਨਾਲ ਇਹ ਜਾਣਕਾਰੀ ਸਾਂਝੀ ਕਰਨੀ ਮੈਂ ਇਸ ਕਰਕੇ ਵੀ ਜ਼ਰੂਰੀ ਸਮਝਦਾ ਕਿਉਂਕਿ ਇੱਥੇ ਸਾਡੇ ਬਠਿੰਡੇ ਜਦੋਂ ਸਾਬਕਾ ਫੌਜੀਆਂ ਦੀ ਐਕਸ ਸਰਵਿਸਮੈਨ ਯੂਨੀਅਨ ਦੀ ਮੀਟਿੰਗ ਹੁੰਦੀ ਹੈ, ਚਾਰ ਪੰਜ ਕੇਸ ਮੈਂ ਇੱਥੇ ਦੇਖੇ ਨੇ ਕਿ ਸਾਬਕਾ ਫੌਜੀ ਵੀਰ ਛੁੱਟੀ ਆਇਆ ਤੇ ਉਹ ਸਸਤੇ ਦੇ ਲਾਲਚ ਦੇ ਵਿੱਚ ਜਾਂ ਜਿਹੜੇ ਪ੍ਰਾਪਰਟੀ ਏਜੰਟ ਹੈ ਉਹਨਾਂ ਦੇ ਝਾਂਸੇ ਵਿੱਚ ਆ ਕੇ ਉਹਨੇ ਪ੍ਰਾਪਰਟੀ ਖਰੀਦ ਲਈ, ਘਰ ਵੀ ਬਣਾ ਲਿਆ। ਹੁਣ ਪਤਾ ਲੱਗਿਆ ਉਹਦੇ ਜਿਹੜੇ ਪਰਿਵਾਰ ਵਾਲਿਆਂ ਦਾ ਉਸ ਜ਼ਮੀਨ, ਜਾਇਦਾਦ, ਪ੍ਰਾਪਰਟੀ ਤੇ ਝਗੜਾ ਚੱਲਦਾ ਸੀ ਜਾਂ ਉਹ ਪਿਛਲੇ ਮਾਲਕ ਨਾਲ ਕੋਈ ਲੈਣ ਦੇਣ ਸੀ। ਕਹਿਣ ਤੋਂ ਭਾਵ ਹੁਣ ਉਹ ਬੰਦਾ ਤਰੀਕਾਂ ਦੇ ਵਿੱਚ ਤੇ ਪੁਲਿਸ ਕੇਸ ਦੇ ਵਿੱਚ ਉਲਝੇ ਹੋਏ ਨੇ। ਇਸ ਕਰਕੇ ਤੁਸੀਂ ਜ਼ਰੂਰ ਧਿਆਨ ਰੱਖਣਾ। ਸੁਪਰੀਮ ਕੋਰਟ ਦੇ ਆਦੇਸ਼ ਤੋਂ ਬਾਅਦ ਤਾਂ ਇਹ ਗੱਲ ਸਾਡੇ ਵਾਸਤੇ, ਸਾਰਿਆਂ ਵਾਸਤੇ ਜ਼ਰੂਰੀ ਹੈ। ਹੁਣ ਤੱਕ ਜੋ ਵੀ ਹੋ ਗਿਆ, ਸਾਡੇ ਕੋਲ ਜੋ ਪ੍ਰਾਪਰਟੀ ਹੈ, ਸਾਡੇ ਕੋਲ ਉਹਦੀ Registry ਹੈ, ਠੀਕ ਹੈ, ਪਰ ਹੁਣ ਅੱਗੇ ਤੋਂ ਜਦੋਂ ਵੀ ਕੋਈ ਪ੍ਰਾਪਰਟੀ ਖਰੀਦਣੀ ਹੈ, ਸਿਰਫ Registry ਵੇਖ ਕੇ ਅਸੀਂ ਉਹ ਪ੍ਰਾਪਰਟੀ ਮਾਲਕ ਦੀਆਂ ਗੱਲਾਂ ਤੇ ਯਕੀਨ ਨਹੀਂ ਕਰ ਲੈਣਾ। ਅਸੀਂ ਉਹਦਾ ਬਾਕੀ ਸਾਰਾ ਕੁਝ ਜੋ ਵੀ ਤੁਹਾਡੇ ਨਾਲ ਵੀਡੀਓ ਦੇ ਵਿੱਚ ਮੈਂ ਸ਼ੇਅਰ ਕਰਨ ਲੱਗਾ, ਉਹਨਾਂ ਗੱਲਾਂ ਦਾ ਵੀ ਤੁਸੀਂ ਜਿਹੜਾ ਧਿਆਨ ਰੱਖਣਾ ਹੈ। ਸੁਪਰੀਮ ਕੋਰਟ ਦਾ ਇਹ ਕਹਿਣਾ ਹੈ ਕਿ ਸਿਰਫ ਘਰ ਦੀ Registry ਕਰਕੇ ਤੁਸੀਂ ਘਰ ਦੇ ਮਾਲਕ ਨਹੀਂ ਹੋ ਜਾਂਦੇ। ਇਸ ਫੈਸਲੇ ਨਾਲ ਸਿਰਫ ਆਮ ਲੋਕਾਂ ਨੂੰ ਹੀ ਬਲਕਿ ਰੀਅਲ ਅਸਟੇਟ ਦੇ ਏਜੰਟਾਂ ਨੂੰ ਵੀ ਤਕੜਾ ਝਟਕਾ ਦਿੱਤਾ ਹੈ, ਜਿਹੜੇ ਕਿ ਰੋਜ਼ਾਨਾ ਪ੍ਰਾਪਰਟੀਆਂ ਦਾ ਲੈਣ ਦੇਣ ਕਰਵਾਉਂਦੇ ਹਨ, ਉਹਨਾਂ ਦਾ ਬਿਜ਼ਨਸ, ਉਹਨਾਂ ਦਾ ਰੁਜ਼ਗਾਰ ਹੈ। ਕਾਰਨ ਇਹ ਹੈ ਕਿ ਕਾਨੂੰਨੀ ਤੌਰ ਤੇ ਘਰ ਦੇ ਮਾਲਕ ਬਣਨ ਲਈ ਤੁਹਾਨੂੰ Registry ਤੋਂ ਇਲਾਵਾ ਹੋਰ ਵੀ ਜ਼ਰੂਰੀ ਕਾਗਜ਼ਾਂ ਦੀ ਹੁਣ ਲੋੜ ਪਏਗੀ ਤਾਂ ਕਿ ਤੁਸੀਂ ਚੈਨ ਦੀ ਨੀਂਦ ਸੌ ਸਕੋ। ਹੁਣ ਤੱਕ ਤੁਹਾਡੀਆਂ ਜੋ ਰਜਿਸਟਰੀਆਂ ਹੋਈਆਂ, ਜੋ ਜ਼ਮੀਨਾਂ ਦੇ ਤੁਸੀਂ ਮਾਲਕ ਹੋ, ਹੁਣ ਤੱਕ ਕੰਮ ਚੱਲ ਗਿਆ, ਪਰ ਆ ਤੁਸੀਂ ਵੀਡੀਓ ਜ਼ਰੂਰ ਸੁਣਿਓ, ਵੱਧ ਤੋਂ ਵੱਧ ਇਹਨੂੰ ਵੀਡੀਓ ਨੂੰ ਅੱਗੇ ਸ਼ੇਅਰ ਵੀ ਕਰਿਆ ਜੇ ਚੰਗੀ ਲੱਗੇ ਤਾਂ ਲਾਈਕ ਅਤੇ ਹਾਈਪ ਕਰਿਓ ਅਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਆ ਜੀ, ਤਾਂ ਕਿ ਤੁਹਾਡੇ ਤੱਕ ਇਸ ਤਰ੍ਹਾਂ ਦੀ ਜ਼ਰੂਰੀ ਜਾਣਕਾਰੀ ਜਿਹੜੀ ਉਹ ਸਮੇਂ ਸਿਰ ਪਹੁੰਚਦੀ ਰਹੇ। ਜਾਣਕਾਰੀ ਇਹ ਹੈ ਕਿ ਕੋਈ ਵੀ ਪ੍ਰਾਪਰਟੀ ਖਰੀਦਣ ਤੋਂ ਪਹਿਲਾਂ ਸਾਨੂੰ ਕੁਝ ਗੱਲਾਂ ਦਾ ਧਿਆਨ ਜਿਹੜਾ ਰੱਖਣਾ ਪੈਂਦਾ ਹੈ। ਪਹਿਲਾਂ ਤਾਂ ਆਪਾਂ ਪੁਰਾਣੇ ਮਾਲਕ ਦੀ Registry ਦੇਖਦੇ ਸੀ ਤੇ ਉਹਦੇ ਆਧਾਰ ਤੇ ਆਪਣੇ ਕੋਲ ਜਦੋਂ Registry ਹੋ ਜਾਂਦੀ ਸੀ ਤੇ ਆਪਾਂ ਬੇਫਿਕਰ ਹੋ ਜਾਂਦੇ ਸੀ। ਪਰ ਹੁਣ ਕਿਉਂਕਿ ਗੜਬੜੀਆਂ ਬਹੁਤ ਜ਼ਿਆਦਾ ਹੋ ਰਹੀਆਂ ਨੇ ਪ੍ਰਾਪਰਟੀ ਵੇਚਣ ਖਰੀਦਣ ਦੇ ਮਾਮਲੇ ਦੇ ਵਿੱਚ, ਉਹਦੇ ਕਰਕੇ ਦੇਸ਼ ਦੀ ਸਰਵਉੱਚ ਅਦਾਲਤ ਸੁਪਰੀਮ ਕੋਰਟ ਨੇ ਤੇਲੰਗਾਨਾ ਰਾਜ ਦੇ ਜਾਇਦਾਦ ਦੇ ਇੱਕ ਕੇਸ ਦੇ ਵਿੱਚ ਸੁਣਵਾਈ ਦੌਰਾਨ ਇਹ ਆਦੇਸ਼ ਦਿੱਤਾ ਕਿ ਕਿਸੇ ਵੀ ਪ੍ਰਾਪਰਟੀ ਦਾ ਮਾਲਕਾਨਾ ਹੱਕ ਤੁਹਾਡੇ ਕੋਲ ਹੋਣ ਲਈ ਸਿਰਫ Registry ਨਹੀਂ, ਬਲਕਿ ਸੇਲ ਡੀਡ, ਮਦਰ ਡੀਡ ਵੀ ਹੋਣੀ ਜ਼ਰੂਰੀ ਹੈ। ਅਰਥਾਤ ਜਿਹੜੀ ਪ੍ਰਾਪਰਟੀ ਤੁਸੀਂ ਖਰੀਦ ਰਹੇ ਹੋ, ਇਹ ਵੇਚਣ ਵਾਲੇ ਨੂੰ ਕਿੱਥੋਂ ਅਤੇ ਕਿਵੇਂ ਮਿਲੀ, ਇਸ ਪ੍ਰਾਪਰਟੀ ਤੇ ਕੋਈ ਕਾਨੂੰਨੀ ਪਰਿਵਾਰਕ ਝਗੜਾ ਤਾਂ ਨਹੀਂ ਚੱਲਦਾ, ਕੋਈ ਸਰਕਾਰ ਦੇ ਕਿਸੇ ਮਹਿਕਮੇ ਦਾ ਇਸ ਪ੍ਰਾਪਰਟੀ ਦੇ ਪ੍ਰਤੀ ਕੋਈ ਲੈਣ ਦੇਣ ਤਾਂ ਨਹੀਂ ਹੈ। ਸਾਰੀ ਕਾਰਵਾਈ ਦਾ ਮਤਲਬ ਇਹ ਹੈ ਕਿ ਜਿਹੜੀ ਪ੍ਰਾਪਰਟੀ ਅਸੀਂ ਖਰੀਦ ਰਹੇ ਹਾਂ, ਜੇਕਰ ਉਸ ਮਾਲਕ ਨੂੰ ਉਹਦੇ ਮਾਪਿਆਂ ਤੋਂ ਮਿਲੀ ਹੈ ਤਾਂ ਉਹਦੀ ਰਜਿਸਟਰਡ will ਹੋਣੀ ਚਾਹੀਦੀ ਹੈ ਤੇ ਉਸ ਪ੍ਰਾਪਰਟੀ ਨਾਲ ਜੁੜੇ ਉਸ ਮਾਲਕ ਦੇ ਭੈਣ ਭਰਾਵਾਂ ਦੇ ਕੋਲੋਂ ਨੋ ਆਬਜੈਕਸ਼ਨ ਸਰਟੀਫਿਕੇਟ ਭਾਵ ਐਨਓਸੀ ਵੀ ਹੋਣੀ ਚਾਹੀਦੀ ਹੈ। ਉਦਾਹਰਨ ਦੇ ਤੌਰ ਤੇ ਕਿਸੇ ਮਾਂ-ਬਾਪ ਦੇ ਚਾਰ ਬੱਚੇ ਨੇ ਤੇ ਉਹਨਾਂ ਨੇ ਆਪਣੀ ਜਿਹੜੀ ਵਸੀਅਤ ਆ, ਸਾਰੀ ਪ੍ਰਾਪਰਟੀ ਹੈ, ਇੱਕ ਬੱਚੇ ਦੇ ਨਾਂ ਕਰਾ ਦਿੱਤੀ। ਹੁਣ ਉਹ ਜਿਹੜਾ ਇੱਕ ਬੱਚਾ ਹੈ, ਉਹ ਜਦੋਂ ਪ੍ਰਾਪਰਟੀ ਦਾ ਮਾਲਕ ਬਣੇਗਾ, ਇਕੱਲੀ Registry ਨਾਲ ਨਹੀਂ, ਬਾਕੀ ਭੈਣ ਭਰਾਵਾਂ ਦੇ ਵੀ ਜਿਹੜੀ ਨੋ ਆਬਜੈਕਸ਼ਨ ਸਰਟੀਫਿਕੇਟ ਉਹਨੂੰ ਲੈਣਾ ਪਏਗਾ ਕਿ ਸਾਨੂੰ ਇਹਦੇ ਮਾਲਕ ਬਣਨ ਤੇ ਕੋਈ ਇਤਰਾਜ਼ ਨਹੀਂ ਹੈ। ਬੇਸ਼ੱਕ ਪਹਿਲਾਂ ਵੀ ਇਹ ਕਾਰਵਾਈ ਕਰਨੀ ਪੈਂਦੀ ਸੀ, ਪਰ ਹੁਣ ਇਹਨੂੰ ਅਦਾਲਤ ਨੇ ਜਿਹੜਾ ਕਾਨੂੰਨੀ ਡਾਕੂਮੈਂਟ ਦਾ ਰੂਪ ਦੇ ਦਿੱਤਾ ਹੈ। ਪ੍ਰਾਪਰਟੀ ਦੀ ਟਾਈਟਲ ਡੀਡ ਵੀ ਹੋਣੀ ਚਾਹੀਦੀ ਹੈ, ਜਿਹਦੇ ਵਿੱਚ ਮਾਲਕ ਦਾ ਪੂਰਾ ਬਾਇਓਡਾਟਾ ਦੱਸਿਆ ਹੋਵੇ ਕਿ ਉਹ ਇਸ ਜ਼ਮੀਨ ਦਾ ਕਾਨੂੰਨੀ ਮਾਲਕ ਹੈ। ਇਸ ਤੋਂ ਇਲਾਵਾ ਜਾਇਦਾਦ ਦੇ ਮਾਲਕ ਦੇ ਕੋਲ Encumbrance Certificate ਵੀ ਹੋਣਾ ਜ਼ਰੂਰੀ ਹੈ, ਜਿਸ ਵਿੱਚ ਲਿਖਿਆ ਹੁੰਦਾ ਹੈ ਕਿ ਜਾਇਦਾਦ ਤੇ ਕੋਈ ਲੋਨ ਜਾਂ ਕਾਨੂੰਨੀ ਝਗੜਾ ਨਹੀਂ ਚੱਲਦਾ। ਅਗਲਾ, ਪ੍ਰਾਪਰਟੀ ਦੀ ਜਿਹੜੀ ਪ੍ਰਾਪਰਟੀ ਟੈਕਸ ਦੀ ਰਸੀਦ ਵੀ ਹੋਣੀ ਚਾਹੀਦੀ ਹੈ ਔਰ ਉਹਦੇ ਨਾਲ ਨਾਲ ਬਿਜਲੀ ਮਹਿਕਮੇ ਦੀ ਅਤੇ ਜਿਹੜੀ ਸੁਸਾਇਟੀ ਵਿੱਚ ਉਹ ਮਾਲਕ ਰਹਿੰਦਾ ਸੀ, ਉਸ ਸੁਸਾਇਟੀ ਦੀ ਐਨਓਸੀ ਵੀ ਹੋਣੀ ਬਹੁਤ ਜ਼ਰੂਰੀ ਹੈ। ਭਾਵ ਪੂਰੇ ਜਿਹੜੇ ਪੈਸਿਆਂ ਦਾ ਲੈਣ ਦੇਣ, ਉਹਦਾ ਲਿਖਤੀ ਸਬੂਤ ਹੋਣਾ ਚਾਹੀਦਾ। ਹੁਣ ਇਹਨਾਂ ਫੈਸਲਿਆਂ ਦੇ ਨਾਲ ਜਿਹੜਾ ਅਸਰ ਕੀ ਪਵੇਗਾ ਆਉਣ ਵਾਲੇ ਸਮੇਂ ਦੇ ਵਿੱਚ? ਨੰਬਰ ਇੱਕ ਗੱਲ, ਸਭ ਤੋਂ ਪਹਿਲਾਂ ਜਿਹੜੇ ਖਰੀਦਦਾਰ ਹੈ, ਉਹਨਾਂ ਨੂੰ ਸਾਵਧਾਨ ਰਹਿਣਾ ਪੈਣਾ, ਧਿਆਨ ਰੱਖਣਾ ਪੈਣਾ ਕਿ ਜਿਹੜੀ ਪ੍ਰਾਪਰਟੀ ਉਹ ਖਰੀਦ ਰਹੇ ਨੇ, ਕਿਤੇ ਉਹਦੇ ਕਰਕੇ ਉਹ ਕਿਸੇ ਵੀ ਨਵੇਂ ਝਮੇਲੇ ਵਿੱਚ ਤਾਂ ਨਹੀਂ ਫਸ ਰਹੇ। ਪ੍ਰਾਪਰਟੀ ਡੀਲਰਾਂ ਨੂੰ ਇਹ ਛਾਣਬੀਣ ਕਰਨੀ ਪਵੇਗੀ ਕਿ ਜਿਹੜੀ ਪ੍ਰਾਪਰਟੀ ਅਸੀਂ ਵੇਚ ਖਰੀਦ ਰਹੇ ਹਾਂ, ਉਹਦੇ ਜਿਹੜੇ ਕਾਗਜ਼ ਹੈ, ਉਹਦੀ ਪੂਰੀ ਛਾਣਬੀਣ ਕਰ ਲਈ ਹੈ। ਇਸ ਨਾਲ ਜਾਇਦਾਦ ਖਰੀਦਣ ਤੇ ਵੇਚਣ ਦੇ ਵਿੱਚ ਬੇਸ਼ੱਕ ਟਾਈਮ ਲੱਗੇਗਾ, ਪੈਸੇ ਵੀ ਖਰਚ ਹੋਣਗੇ, ਪਰ ਪਾਰਦਰਸ਼ਤਾ ਜ਼ਰੂਰ ਆਏਗੀ, ਕਿਉਂਕਿ ਬਹੁਤ ਸਾਰੇ ਭੋਲੇ ਭਾਲੇ ਲੋਕਾਂ ਦੇ ਨਾਲ ਪ੍ਰਾਪਰਟੀ ਜਦੋਂ ਖਰੀਦਦੇ ਵੇਚਦੇ ਨੇ ਤੇ ਬਹੁਤ ਸਾਰਾ ਧੋਖਾ ਹੁੰਦਾ। ਉਹ ਪ੍ਰਾਪਰਟੀ ਦੀ Registry ਕਰਾ ਕੇ ਬੈਠ ਜਾਂਦੇ ਨੇ, ਬਾਅਦ ਵਿੱਚ ਪਤਾ ਲੱਗਦਾ ਹੈ ਨਹੀਂ, ਇਹ ਤਾਂ ਪ੍ਰਾਪਰਟੀ ਕਿਸੇ ਹੋਰ ਨਾਂ ਚੱਲਦੀ ਸੀ, ਇਹ ਤਾਂ ਇਹ ਪਰਿਵਾਰਕ ਝਗੜਾ ਇਸ ਪ੍ਰਾਪਰਟੀ ਤੇ ਹਾਲੇ ਚੱਲਦਾ। ਬਹੁਤ ਸਾਰੇ ਲੋਕ ਆਪਣੀ ਸਾਰੀ ਜ਼ਿੰਦਗੀ ਦੀ ਕਮਾਈ ਆਪਣਾ ਘਰ ਬਣਾਉਣ ਤੇ ਲਾ ਦਿੰਦੇ ਨੇ, ਪਰ ਹੁਣ ਤੁਹਾਨੂੰ ਧਿਆਨ ਰੱਖਣਾ ਪਏਗਾ ਕਿ ਤੁਹਾਡੀ ਕਮਾਈ ਜਿਹੜੀ ਲਾਈ ਹੈ, ਤੁਸੀਂ ਜਿਹੜੀ ਪ੍ਰਾਪਰਟੀ ਬਣਾਈ ਹੈ, ਕਿਤੇ ਤੁਹਾਡੇ ਹੱਥੋਂ ਚਲੀ ਤਾਂ ਨਹੀਂ ਜਾਏਗੀ।
ਔਰ ਸਭ ਤੋਂ ਜਿਹੜੀ ਨਿਚੋੜ ਗੱਲ ਹੈ ਅੱਜ ਦੀ ਜਾਣਕਾਰੀ ਦੀ, ਉਹ ਇਹ ਹੈ ਕਿ ਜਿਹੜੀ ਪ੍ਰਾਪਰਟੀ ਤੁਸੀਂ ਖਰੀਦ ਰਹੇ ਹੋ, ਉਹਦਾ ਤੁਹਾਨੂੰ ਸ਼ੁਰੂ ਤੋਂ ਲੈ ਕੇ ਤੁਹਾਡੇ ਜਿਹੜੇ ਮਾਲਕ ਕੋਲੋਂ ਤੁਸੀਂ ਖਰੀਦ ਰਹੇ ਹੋ ਉਸ ਤੱਕ ਪੂਰੀ ਚੇਨ ਦਾ ਤੁਹਾਨੂੰ ਪਤਾ ਕਰਨਾ ਪੈਣਾ ਕਿ ਉਹ ਪ੍ਰਾਪਰਟੀ ਕਦੋਂ, ਕਿਵੇਂ, ਕਿਹਦੇ ਕੋਲ ਆਈ ਤੇ ਉਹਦੇ ਵਿੱਚ ਪ੍ਰਾਪਰਟੀ ਜਿਹੜੀ ਜਿਹੜੇ ਮਾਲਕ ਦੇ ਨਾਂ ਤੇ ਹੈ, ਹੁਣ ਉਹਦੇ ਤੇ ਕੋਈ ਝਗੜਾ, ਕੇਸ, ਲੈਣ ਦੇਣ ਤਾਂ ਨਹੀਂ ਚੱਲਦਾ। ਜਿਹੜਾ ਤੁਹਾਨੂੰ ਜ਼ਮੀਨ ਵੇਚ ਰਿਹਾ ਉਹ ਤੁਹਾਡੇ ਕੋਲ ਕੋਈ ਓਹਲਾ ਤਾਂ ਨਹੀਂ ਰੱਖ ਰਿਹਾ। ਸੋ ਇਹਨਾਂ ਸਾਰੀਆਂ ਚੀਜ਼ਾਂ ਦੀ ਜਾਣਕਾਰੀ ਹੋਣੀ ਤੁਹਾਨੂੰ ਬਹੁਤ ਜ਼ਰੂਰੀ ਹੈ। ਇਹਦੇ ਨਾਲ ਸਿਰਫ ਤੁਸੀਂ ਪ੍ਰਾਪਰਟੀ ਦੇ ਕਾਨੂੰਨੀ ਮਾਲਕ ਹੀ ਨਹੀਂ ਬਣੋਗੇ, ਬਲਕਿ ਤੁਹਾਡੀ ਪ੍ਰਾਪਰਟੀ, ਜ਼ਮੀਨ ਜਾਇਦਾਦ ਨੂੰ ਕਾਨੂੰਨੀ ਮਾਨਤਾ ਵੀ ਮਿਲੇਗੀ ਔਰ ਤੁਸੀਂ ਚੈਨ ਦੀ ਨੀਂਦ ਵੀ ਸੌ ਸਕੋਗੇ। ਸੋ ਬੇਸ਼ੱਕ ਤੇਲੰਗਾਨਾ ਰਾਜ ਦਾ ਕੇਸ ਹੈ, ਪਰ ਕਿਉਂਕਿ ਸੁਪਰੀਮ ਕੋਰਟ ਦਾ ਆਦੇਸ਼ ਹੋਇਆ, ਕਿਸੇ ਵੀ ਰਾਜ ਦੇ ਵਿੱਚ ਕੱਲ੍ਹ ਨੂੰ ਕੋਈ ਵੀ ਪ੍ਰਾਪਰਟੀ ਦਾ ਕੋਈ ਝਗੜਾ ਪੈਂਦਾ ਤਾਂ ਜ਼ਰੂਰ ਧਿਆਨ ਰੱਖਿਓ ਕਿ ਤੁਹਾਡੀ ਜ਼ਿੰਦਗੀ ਦੀ ਕਮਾਈ ਜਿਹੜੀ ਹੈ ਉਹ ਕੱਖਾਂ ਦੇ ਭਾਅ ਨਾ ਚਲੀ ਜਾਵੇ। ਜਦੋਂ ਵੀ ਕੋਈ ਤੁਸੀਂ ਪ੍ਰਾਪਰਟੀ ਖਰੀਦਦੇ ਹੋ ਜਾਂ ਵੇਚਦੇ ਹੋ ਤਾਂ ਇਹਨਾਂ ਗੱਲਾਂ ਦਾ ਜ਼ਰੂਰ ਧਿਆਨ ਰੱਖਣਾ। ਜਾਣਕਾਰੀ ਵੱਧ ਤੋਂ ਵੱਧ ਅੱਗੇ ਸ਼ੇਅਰ ਕਰਦੇ ਆ ਜੇ। ਪੂਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ ਜੀ।